ਅੱਜ ਧਰਨਾ ਜਿਹੜਾ ਵਾ ਇਹ ਸਿਧਾਂਤਕ ਧਰਨਾ ਵਾ।
ਨੇ ਵੀਰ ਬਲਵਿੰਦਰ ਸਿੰਘ ਜੀ ਔਰ ਮੇਰੇ ਵਿਦਿਆ ਗੁਰੂ ਗਿਆਨੀ ਜੋਗਾ ਸਿੰਘ ਜੀ ਨਾਲ ਸੇਵਾ ਨਿਭਾਉਣ ਵਾਲੇ ਵੱਡੇ ਭਾਈ ਗਿਆਨੀ ਕਸ਼ਮੀਰ ਸਿੰਘ ਜੀ, ਉਹਨਾਂ ਸਾਰੇ ਪਿਆਰ ਹਾਜ਼ਰ ਕਰਦੇ ਨੇ, ਧੰਨਵਾਦ।
ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ ਚਾਹੁੰਦੇ, ਅਸੀਂ ਇਨਸਾਫ ਲੈਣਾ ਚਾਹੁੰਦੇ ਆ।
ਸਰਦਾਰ ਸਰਬਜੀਤ ਸਿੰਘ ਜੀ ਫਤੂਪੁਰ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਪਿਆਰ ਹਾਜ਼ਰ ਹੈ।
ਅਕਾਲੀ ਦਲ ਦਾ ਜ਼ਿਲ੍ਹੇ ਦੇ ਜ਼ਿਲ੍ਹੇ ਜਥੇਦਾਰ ਜਨਰਲ ਸਕੱਤਰ ਸੀਗਾ ਢਿਲਵਾਂ ਤੋਂ ਪੱਪੂ ਸਰਪੰਚ, ਜਿਹੜਾ ਕਿ ਬਹੁਤ ਲੰਬੇ ਸਮੇਂ ਤੋਂ ਸਰਪੰਚ ਬਣਦਾ ਆਇਆ ਵਾ।
ਸਰਦਾਰ ਕਸ਼ਮੀਰ ਸਿੰਘ ਜੀ, ਉਹਨਾਂ ਵੱਲੋਂ ਪਿਆਰ ਹਾਜ਼ਰ ਹੈ। ਸਰਪੰਚ ਦੇ ਰਸੀਕੇ ਕਲਾ ਤੋਂ ਧੰਨਵਾਦ ਕਰਦਾ। ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਬਲਵੀਰ ਸਿੰਘ ਬੱਪੂ ਦੇ ਛੋਟੇ ਭਰਾ ਸਰਦਾਰ ਲਖਵਿੰਦਰ ਸਿੰਘ ਜੀ ਢਿਲਵਾਂ, ਸਰਦਾਰ ਬਲਵੀਰ ਸਿੰਘ ਜੀ ਦੇ ਛੋਟੇ ਭਰਾ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਇੱਕ ਵਾਰੀ ਬੂਥ ਦੇ ਉੱਤੇ ਸੁੱਖੀ ਰੰਧਾਵੇ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਧੱਕਮ ਧੱਕੇ ਵਿੱਚ ਇਹਦੀ ਪੱਗ ਲੱਗ ਗਈ ਸੀ।
ਬਾਬਾ ਸੁਖਵਿੰਦਰ ਸਿੰਘ ਜੀ ਅਗਵਾਈ ਵਾਲੇ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ, ਵਾਹਿਗੁਰੂ ਕਿਰਪਾ ਕਰਨ।
ਉਹ ਗੁੱਸਾ ਰੱਖਦਿਆਂ ਹੋਇਆਂ ਇਹਨੇ ਪਿੱਛੇ ਗੈਂਗਸਟਰਾਂ ਕੋਲੋਂ ਜੱਗੂ ਭਗਵਾਨਪੁਰ ਦੇ ਨੂੰ ਕਹਿ ਕੇ ਤੇ ਸੁੱਖੀ ਰੰਧਾਵੇ ਨੂੰ ਰੰਧਾਵੇ ਨੇ ਪੱਪੂ ਦਾ ਕਤਲ ਕਰਵਾਇਆ।
ਸਰਦਾਰ ਬਲਵੰਤ ਸਿੰਘ ਜੀ ਰਪੱਲੇ ਤੋਂ ਮਾਇਆ ਹਾਜ਼ਰ ਕਰਦੇ ਨੇ। ਅਸ਼ੋਕ ਕਾਂਗਰਸ ਪ੍ਰਧਾਨ ਸਾਹਿਬ, ਧਰਮਪਾਲ ਜੀ ਉਹਨਾਂ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਅੱਜ ਉਹਦੇ ਉਦੋਂ ਵੀ ਅਸੀਂ ਐਸਐਸਪੀ ਦਾ ਘਿਰਾਓ ਕੀਤਾ ਸੀਗਾ, ਅਕਾਲੀ ਦਲ ਦਾ ਪ੍ਰਧਾਨ ਜੀ ਵੀ ਆਏ ਸੀਗੇ ਤੇ ਆਪਣੇ ਮਜੀਠੀਆ ਸਾਹਿਬ ਵੀ ਆਏ ਸੀ, ਹੋਰ ਲੀਡਰਸ਼ਿਪ ਵੀ ਆਈ ਸੀ।
ਸਰਦਾਰ ਸਤਨਾਮ ਸਿੰਘ ਜੀ ਪਟਵਾਰੀ ਸਿੱਖ ਵਿੱਦਿਆ ਵਾਲੇ, ਜਿਨ੍ਹਾਂ ਵੱਲੋਂ ਪਹਿਲਾਂ ਵੀ ਗਿਆਨੀ ਪਿਆਰ ਹਾਜ਼ਰ ਕੀਤਾ ਗਿਆ, ਹੋਰ ਪਿਆਰ ਹਾਜ਼ਰ ਕਰਦੇ ਨੇ, ਸਾਰਿਆਂ ਦਾ ਧੰਨਵਾਦ। ਸਰਦਾਰ ਧਰਮਵੀਰ ਸਿੰਘ ਜੀ ਲਾਡੀ, ਸਰਦਾਰ ਕੁਲਦੀਪ ਸਿੰਘ ਜੀ ਬੈਂਸ, ਸਰਦਾਰ ਪਰਮਜੀਤ ਸਿੰਘ ਜੀ
ਲੇਕਿਨ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਕੈਬਨਿਟ ਵਿੱਚ ਇਹਨੇ ਰੌਲਾ ਪਾ ਕੇ ਤੇ ਉਹ ਇਨਕੁਆਇਰੀ ਬੰਦ ਕਰ ਦਿੱਤੀ।
ਸਰਦਾਰ ਬਲਵਿੰਦਰ ਸਿੰਘ ਜੀ ਲੰਬੜਦਾਰ ਸਾਹਿਬ, ਜਿਨ੍ਹਾਂ ਨੂੰ ਅਖਬਾਰਾਂ ਵਿੱਚ ਪੜ੍ਹਦੇ ਹੋ, ਰੇਡੀਓ ਤੋਂ ਸੁਣਦੇ ਹੋ, ਬਹੁਤ ਸਾਰੇ ਪਿਆਰ ਲੈ ਕੇ ਆਏ ਨੇ।
ਹੁਣ ਮੈਂ ਸਮਝਣਾ ਕਿ ਮਾਰਨ ਵਾਲੇ ਜਿਹੜੇ ਆ, ਉਹਦੇ ਜੱਗੂ ਭਗਵਾਨਪੁਰ ਦੇ ਸੱਕੇ ਭਰਾ ਨੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ ਤੇ ਭੰਬਰੇ ਦੇ ਮੋਬਾਈਲ ਤੋਂ ਇਹਨੇ ਸਾਡੇ ਨਾਲ ਗੱਲ ਕੀਤੀ ਵੀ ਮੈਂ ਸਾਂਭ ਲਾਂਗਾ, ਤੁਸੀਂ ਇਹਨੂੰ ਰੇਡ ਦਿਓ, ਤੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ, ਜਿਹੜੀ ਅੱਗੇ ਗੱਲ ਅਸੀਂ ਕਰਦੇ ਸੀ।
ਇਸੇ ਤਰ੍ਹਾਂ ਸਰਦਾਰ ਸੁਖਜੀਤ ਸਿੰਘ ਲਾਲਾ ਜੀ ਦਾ ਜ਼ਿਕਰ ਕੀਤਾ, ਉਹ ਵੀ ਆਏ ਨੇ, ਧੰਨਵਾਦ। ਸਰਦਾਰ ਪਾਲ ਸਿੰਘ ਜੀ ਠੱਕਰਪੁਰ ਢਾਡੀ ਗਿਆਨੀ ਲੱਖਾ ਸਿੰਘ ਜੀ ਮਾਨਾਪੁਰ ਮਾਇਆ ਮਾਲੇਪੁਰ ਮਾਇਆ ਹਾਜ਼ਰ ਕਰਦੇ ਨੇ। ਕੁਲਦੀਪ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਪੰਜਾਬ ਸਿੰਘ ਜੀ, ਸਰਦਾਰ ਅਵਤਾਰ ਸਿੰਘ, ਇਹ ਸਾਰੇ ਹੀ ਨੇ।
ਉਹਦੇ ਕਹਿਣ ਤੇ ਮਾਰਨ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਘਰ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਅਕਾਲੀ ਦਲ ਕਹਿ ਰਿਹਾ ਸੁੱਖੀ ਨੇ ਮਰਵਾਇਆ ਵਾ।
ਇੱਕ ਇੱਕ ਪਿੰਡ ਸਮਝ ਦੇ ਦੇਣਾ ਨਹੀਂ, ਇਹ ਇੰਨੀ ਜ਼ਿੰਮੇਵਾਰੀ ਦੇ ਨਾਲ ਦੇ ਆਏ।
ਤੇ ਮੈਂ ਇਹ ਸਮਝਣਾ ਕਿ ਪੰਜਾਬ ਦੀ ਸਰਕਾਰ ਅਜੇ ਵੀ ਸੁੱਤੀ ਪਈ ਹੈ।
ਸਰਦਾਰ ਸਰਬਜੀਤ ਸਿੰਘ ਬੜੀ ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ। ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ ਮੈਡਮ ਵਾਲੇ, ਸਾਰਾ ਪ੍ਰਬੰਧ ਦੇਖ ਰਹੇ ਨੇ, ਧੰਨਵਾਦ ਕਰਦਾ।
ਲੋਕਲ ਐਮਐਲਏ ਸਾਹਿਬ ਆਮ ਪਾਰਟੀ ਦਾ, ਉਹ ਵੀ ਕਹਿ ਰਿਹਾ ਵੀ ਇਹ ਤੇ ਕਤਲ ਦਾ ਪਰਚਾ ਹੋਣਾ ਚਾਹੀਦਾ ਵਾ। ਉਹ ਇਹ ਵੀ ਕਹਿ ਰਹੇ ਨੇ ਕਿ ਸਾਡੀ ਮਾਂ ਨੂੰ ਵੀ ਭਗਵਾਨ ਜੱਗੂ ਭਗਵਾਨਪੁਰੀਆ ਕਹਿ ਰਿਹਾ ਸਾਡੀ ਮਾਂ ਨੂੰ ਵੀ ਇਹਨੇ ਕਤਲ ਕਰਵਾਇਆ ਵਾ।
ਬਲਵੰਤ ਸਿੰਘ ਸਰਪੰਚ ਸਾਹਿਬ ਪਿਆਰ ਹਾਜ਼ਰ ਕਰਦੇ ਨੇ। ਅਗਲਾ ਜਥਾ ਚੜ੍ਹਦੀ ਕਲਾ ਵਾਲਾ ਆਉਣ ਲੱਗਾ।
ਤੇ ਮੈਂ ਇਹ ਸਮਝਦਾ ਵਾਂ ਕਿ ਕਤਲਾਂ ਦਾ, ਕ੍ਰਾਈਮ ਦਾ ਇਹ ਬਾਦਸ਼ਾਹ ਵਾ।
ਮੈਂ ਹੱਥ ਜੋੜ ਕੇ ਤੁਹਾਨੂੰ ਫਿਰ ਬੇਨਤੀ ਕਰਾਂ ਵੀ ਪੰਡਾਲ ਛੋਟਾ ਹੈ, ਇਸ ਤਰ੍ਹਾਂ ਦੀ ਲੈ ਲਿਆ ਤੁਹਾਡੇ ਕੋਲ, ਪਰ ਸਹਿਯੋਗ ਕਰਨਾ ਜ਼ਰੂਰੀ ਹੈ।
ਇਹਨੇ ਆਪਣੇ ਸਹੁਰੇ ਵੀ ਆਪਣੇ ਸਾਲਿਆਂ ਕੋਲੋਂ ਦੋ ਸੱਕੇ ਪਿਓ ਪੁੱਤ ਮਰਵਾਤੇ ਨੇ ਜ਼ਮੀਨ ਦੇ ਝਗੜੇ ਤੋਂ, ਮਾਮੂਲੀ ਗੱਲ ਤੋਂ।
ਜੇ ਤੁਸੀਂ ਬੈਠ ਜਾਓ ਸਾਰੇ, ਫਿਰ ਅੱਗੇ ਰੌਣਕ ਬਣੇ। ਖੜੇ ਰਵਾਂਗੇ ਤੇ ਹਵਾ ਕੌਣ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਕਤ ਹੈ।
ਉੱਥੇ ਵੀ ਇਹਦੀ ਮੰਗ ਉੱਠੀ ਵੀ ਇਹ ਬੰਦੇ ਨੇ ਬਹਿ ਕੇ ਮਰਵਾਏ ਨੇ, ਉੱਥੇ ਵੀ ਇਹ ਗੋਲਮੋਲ ਕਰ ਗਿਆ ਵਾ।
ਸੋ ਮਿਹਰਬਾਨੀ ਕਰੋ ਸਾਰੇ, ਜਿੱਥੇ ਜਿੱਥੇ ਜਾਂਦੇ ਨੇ ਸੰਗਤ ਜਥੇਦਾਰ ਵਿਜੇਪਾਲ ਸਿੰਘ ਜੀ
ਇਹਨੇ ਬਹੁਤ ਸਾਰੇ ਕਤਲ ਪੰਜਾਬ ਵਿੱਚ ਕਰਵਾਏ ਨੇ। ਇਸ ਬੰਦੇ ਦੀ ਸੀਬੀਆਈ ਕੋਲੋਂ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਤੇ ਇਹਦੇ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਭੇਜਿਆ ਗਿਆ। ਕਪੂਰ ਸਿੰਘ ਵਧੀਆ ਤੇ ਪ੍ਰਧਾਨ ਸਾਹਿਬ ਜੀ ਉਹ ਮਾਇਆ ਹਾਜ਼ਰ ਕਰਦੇ ਨੇ।
ਲੰਗਾਹ ਸਾਹਿਬ, ਤੁਹਾਨੂੰ ਲੱਗਦਾ ਕਿ ਸੱਤ ਸਾਲ ਹੋ ਗਏ ਆ, ਧਰਨਾ ਬਹੁਤ ਲੇਟ ਲੱਗਿਆ?
ਧਰਨਾ ਅਸੀਂ ਅੱਗੇ ਵੀ ਲਾਇਆ ਸੀ, ਅੱਗੇ ਵੀ ਘਿਰਾਓ ਕੀਤਾ ਸੀਗਾ। ਕਾਂਗਰਸ ਦੀ ਸਰਕਾਰ ਸੀਗੀ, ਇਹਨਾਂ ਪੇਸ਼ ਨਹੀਂ ਸਾਡੀ ਜਾਣ ਦਿੱਤੀ।
ਦਰਸ਼ਨ ਸਿੰਘ
ਔਰ ਉਦੋਂ ਵੀ ਇਹਨੇ ਕੈਬਨਿਟ ਦੀ ਮੀਟਿੰਗ ਵਿੱਚ, ਜਾਖੜ ਸਾਹਿਬ ਕਹਿੰਦੇ ਨੇ, ਇਹਨੇ ਕੈਬਨਿਟ ਦੀ ਮੀਟਿੰਗ ਵਿੱਚ ਹੱਥ ਜੋੜ ਕੇ ਪੱਲਾ ਪਾ ਕੇ ਤਰਲਾ ਮਾਰਿਆ ਸੀ ਵੀ ਹੁਣ ਮੈਨੂੰ ਤੁਸੀਂ ਮੇਰੇ ਤੇ ਕਤਲ ਦਾ ਪਰਚਾ ਕਰਵਾਓਗੇ ਇਨਕੁਆਇਰੀ ਕਰਾ ਕੇ, ਤੇ ਉਹ ਇਨਕੁਆਇਰੀ ਦੱਬੀ ਗਈ ਸੀ।
ਤੋਂ ਮਾਇਆ ਹਾਜ਼ਰ ਕਰਦੇ ਨੇ। ਵਾਲਾ ਜੀ ਮਾਇਆ ਹਾਜ਼ਰ ਕਰਦੇ ਨੇ। ਲੱਖ ਜੀ ਅਗਲਾ ਪ੍ਰੋਗਰਾਮ ਸਰਦਾਰ ਹਰਜਿੰਦਰ ਸਿੰਘ ਜੀ ਸਾਂਝਾ ਕਰ ਰਹੇ ਨੇ। ਇੱਕ ਬੇਨਤੀ ਕਰਾਂਗਾ ਸਮਾਪਤੀ ਵੇਲੇ, ਚਟਾਨਾਂ ਨਾਲ ਟਕਰਾ ਕੇ
ਕਿੰਨੀ ਉਮੀਦ ਹੈ ਇਸ ਸਰਕਾਰ ਤੋਂ ਤੁਹਾਨੂੰ ਇਨਸਾਫ ਦੀ?
ਅਸੀਂ ਜਾਰੀ ਰੱਖਾਂਗੇ, ਜੇ ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਇਹ ਤੇ ਕਤਲ ਦਾ ਪਰਚਾ ਹੋਣਾ ਹੀ ਹੋਣਾ ਵਾ।
ਤੇਰੀ ਤਸਵੀਰ ਟੁੱਟੇਗੀ, ਸਾਡੀ ਹੱਡੀ ਤੇ ਮਾਰੇਗਾ ਤੇਰੀ ਸ਼ਮਸ਼ੀਰ ਟੁੱਟੇਗੀ, ਸਾਡਾ ਜਿਸਮ ਤੇਰੀ ਸਲਾਮ ਤੋਂ ਮਜਬੂਰ ਦਾ ਜ਼ਾਲਮ ਬੁਰਹਾਨ ਅੰਦਰ
ਔਰ ਮੇਰੇ ਤੇ ਵੀ ਇਹਨੇ ਪਰਚੇ ਕਰਵਾਏ ਸੀ, ਇਹ ਕਰੈਕਟਰ ਤੋਂ ਡਿੱਗੇ ਹੋਏ, ਇਹ ਵੀ ਤਿਆਰ ਰਵੇ, ਇਹਦੇ ਤੇ ਵੀ ਹੁਣ ਹੋਣ ਵਾਲੇ ਨੇ।
ਨਹੀਂ ਰਾਣੀ, ਨਹੀਂ ਰਾਣੀ ਤੇਰੀ ਇਹ ਜਫਾ ਸਾਕੀ,
ਲੰਗਾਹ ਸਾਹਿਬ, ਇਹ ਜਿਹੜਾ ਧਰਨਾ ਤੁਸੀਂ ਦਿੱਤਾ ਵਾ,
ਹਾਂ,
ਤੇਰੇ ਮੈਖਾਨਿਆਂ ਦੀ ਬਦਲ ਜਾਵੇਗੀ ਹਵਾ ਸਾਕੀ, ਤੇਰੀ ਮਗਰੂਰ ਬੋਤਲ ਨੇ ਸਾਡੇ ਠੂਠੇ ਜਿੱਤ ਜਾਣਾ, ਅਸੀਂ ਖੁਦ ਸਾਕੀ ਹਾਂ ਬਣ ਜਾਣਾ ਤੇ ਬੇਸ਼ੱਕ
ਜਿਹੜਾ ਧਰਨਾ ਦਿੱਤਾ ਵਾ, ਥਾਣਾ ਕੋਟਲੀ ਨੂੰ ਦੋਨੇ ਕੇਸ ਸੁਖਜਿੰਦਰ ਰੰਧਾਵੇ ਨੂੰ ਵੀ ਥਾਣਾ ਕੋਟਲੀ ਪੈਂਦਾ ਤੇ।
ਮੈਂ ਸਮਝਦਾ ਵਾਂ ਇਹ ਹੈੱਡਕੁਆਟਰ ਆ, ਇਹ ਸਬ ਡਿਵੀਜ਼ਨ ਹੈ,
ਖਾਲਸਾ ਜਿੰਦਾਬਾਦ ਸੀ, ਖਾਲਸਾ ਕਹਿੰਦੇ ਉਹ ਖਾਲਸਾ ਔਰ ਇਹਨੂੰ ਝੁਕਾਉਣ ਵਾਲੇ ਦੁਨੀਆ ਤੋਂ ਚਲ ਗਏ।
ਤਹਿਸੀਲ ਦਾ ਵੀ, ਡੀਐਸਪੀ ਦਾ ਵੀ। ਇਸ ਕਰਕੇ ਇੱਥੇ ਧਰਨਾ ਦੇ ਰਹੇ ਆ।
ਖਾਲਸਾ ਪੜਦਾ ਹੈ ਨਾਨਕ ਲਾਲ ਚੜ੍ਹਦੀ ਕਲਾ ਤੇਰੇ ਭਾਣੇ ਰਹੇਗਾ ਖਾਲਸਾ।
ਅਸੀਂ ਲੋਕਾਂ ਤੱਕ ਆਵਾਜ਼ ਪਹੁੰਚਾਉਣੀ ਹੈ। ਆਪਾਂ ਇਹਨੂੰ ਏਦਾਂ ਨਹੀਂ ਗਾ ਮਾਰਨਾ, ਅਸੀਂ ਲੋਕਾਂ ਦੇ ਦਿਲ ਜਿੱਤ ਕੇ ਲੋਕਾਂ ਕੋਲੋਂ ਵੋਟਾਂ ਨਾਲ ਮਰਵਾਉਣਾ ਇਹਨੂੰ।
ਬਾਕੀ ਰਹੇਗਾ ਕੋਈ
ਬ੍ਰਦਰ ਦਾ ਦੋ ਹਜ਼ਾਰ ਉੱਨੀ ਦੇ ਵਿੱਚ ਜੱਗੂ ਭਗਵਾਨਪੁਰ ਦੇ ਗੁੰਡਿਆਂ ਦੇ ਕੋਲੋਂ ਕਤਲ ਕਰਵਾਇਆ ਇਹਨੇ, ਸੁੱਖੀ ਰੰਧਾਵੇ ਨੇ।
ਵਾਲੇ ਵੀ ਆਏ ਨੇ। ਇਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਵਾਲਾ ਜੀ ਦਾ ਮੈਂ ਜ਼ਿਕਰ ਕੀਤਾ, ਉਹ ਵੀ ਆਏ ਨੇ ਪਰਿਵਾਰ।
ਅਸੀਂ ਉਸ ਸਮੇਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਹਾਈ ਕੋਰਟ ਦਾ ਰੁਖ ਕੀਤਾ ਸੀਗਾ, ਹਾਈ ਕੋਰਟ 'ਚ ਪਟੀਸ਼ਨ ਪਾਈ ਸੀਗੀ ਵੀ ਇਹ ਸੁੱਖੀ ਰੰਧਾਵਾ ਕਾਤਲ ਆ ਸਾਡਾ ਤੇ ਇਹਦਾ ਐਫ I R ਵਿੱਚ ਨਾਂ ਪਾਇਆ ਜਾਵੇ।
ਸਰਦਾਰ ਪਾਲ ਸਿੰਘ ਜੀ ਠੱਕਰਪੁਰ ਢਾਡੀ ਗਿਆਨੀ ਲੱਖਾ ਸਿੰਘ ਜੀ ਬਾਨਾਪੁਰ ਪਾਇਆ ਮਾਨੇਪੁਰ ਪਾਇਆ ਹਾਜ਼ਰ ਕਰਦੇ ਨੇ। ਕੁਲਜੀਤ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, ਸਰਦਾਰ ਪੰਜਾਬ ਸਿੰਘ ਜੀ, ਸਰਦਾਰ ਅਜਾਰ ਸਿੰਘ, ਇਹ ਸਾਰੇ ਇੱਕ ਇੱਕ ਬੰਦਾ ਨੇ, ਇੱਕ ਇੱਕ ਪਿੰਡ ਸਮਝੋ, ਇੱਕ ਇੱਕ ਬੰਦਾ ਨਹੀਂ, ਇਹ ਇੱਕ ਇੱਕ ਪਿੰਡ ਹੈ।
ਉਸ ਸਮੇਂ ਇਹਦੀ ਇਨਕੁਆਰੀ ਜਿਹੜੀ ਹੈ ਚੱਲਣ ਲੱਗੀ ਤੇ ਇਹ ਬੰਦਾ ਸੁੱਖੀ ਰੰਧਾਵਾ ਕੈਪਟਨ ਦੇ ਅੱਗੇ ਰੋਇਆ ਵੀ ਮੈਂ ਮਿਨਿਸਟਰ ਆ, ਮੇਰੇ ਮਿਨਿਸਟਰ ਹੁੰਦਿਆਂ ਮੇਰੀਆਂ ਇਨਕੁਆਰੀਆਂ ਚੱਲ ਰਹੀਆਂ ਵਾ ਤੇ ਮੇਰੀ ਮਦਦ ਕਰੋ।
ਇੰਨੀ ਜ਼ਿੰਮੇਵਾਰੀ ਦੇ ਨਾਲ ਇਹ ਆਏ ਸਾਰੇ। ਸਰਦਾਰ ਸਰਬਜੀਤ ਸਿੰਘ ਬੜੀ ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ।
ਉਸ ਸਮੇਂ ਸਰਦਾਰ ਆਪਣਾ ਅ, ਕੈਪਟਨ ਅਮਰਿੰਦਰ ਸਿੰਘ ਨੇ ਇਹਦੀ ਇਨਕੁਆਰੀ ਜਿਹੜੀ ਉਹ ਦੱਬਤੀ ਆ।
ਸਰਦਾਰ ਪ੍ਰਵਿੰਦਰ ਸਿੰਘ ਜੀ, ਇਹ ਸਰਦਾਰ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ ਵੈਰੋਗਿਆ ਵਾਲੇ ਸਾਰਾ ਪ੍ਰਬੰਧ ਦੇਖ ਰਹੇ ਨੇ, ਧੰਨਵਾਦ ਕਰਦਾ।
ਹੁਣ ਇਸ ਟਾਈਮ ਜੱਗ ਜ਼ਾਹਰ ਹੋ ਗਿਆ ਜਦੋਂ ਜੱਗੂ ਭਗਵਾਨਪੁਰੀਏ ਦੇ ਭਰਾ ਨੇ ਆਸਟ੍ਰੇਲੀਆ 'ਚ ਬੈਠੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਵੀ ਸੁੱਖੀ, ਆਪਣੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਸਹੁੰ ਖਾ ਵੀ ਤੂੰ ਸਾਨੂੰ ਫੋਨ ਕਰਕੇ ਨਹੀਂ ਢਿਲਵਾਂ ਵਾਲੇ ਪੱਪੂ ਨੂੰ ਮਰਵਾਇਆ, ਵੀ ਪੱਪੂ ਨੂੰ ਮਾਰ ਦੋ, ਮੈਂ ਮਗਰ ਬੈਠਾ, ਮੈਂ ਆਪੇ ਸਾਰਾ ਕੁਝ ਸੰਭਾਲ ਲੂੰਗਾ।
ਸਰਦਾਰ ਬਲਵੰਤ ਸਿੰਘ ਜੀ ਸਰਪੰਚ ਸਾਹਿਬ ਕਿਆ ਹਾਜ਼ਰ ਕਰਦੇ ਨੇ। ਆਓ, ਅਗਲਾ ਜਥਾ ਬੜੀ ਚੜ੍ਹਦੀ ਕਲਾ ਵਾਲਾ ਆਉਣ ਲੱਗਾ। ਮੈਂ ਹੱਥ ਜੋੜ ਕੇ ਤੁਹਾਨੂੰ ਫਿਰ ਬੇਨਤੀ ਕਰਦਾ ਵੀ ਬਲਾਲ ਤੁਹਾਡਾ, ਇਸ ਚੀਜ਼ ਗੱਲ ਦੀ ਮਾਫੀ ਮੰਗਦੇ ਆ ਤੁਹਾਡੇ ਕੋਲੋਂ, ਪਰ ਤੁਹਾਡਾ ਸਹਿਯੋਗ ਬੜਾ ਜ਼ਰੂਰੀ ਹੈ। ਜੇ ਤੁਸੀਂ ਬੈਠ ਜਾਓ ਸਾਰੇ ਤੇ ਵਧੀਆ ਰੌਣਕ ਬਣੇਗੀ।
ਇਹ ਬੰਦੇ ਦੇ ਉੱਤੇ ਐਫ I R ਹੋਣੀ ਚਾਹੀਦੀ ਆ ਤੇ ਸਾਡੇ ਕੇਸ ਦੀ ਜਾਂਚ ਜਿਹੜੀ ਆ ਸੀਬੀਆਈ ਨੂੰ ਦਿੱਤੀ ਜਾਵੇ।
ਜਿਸ ਤਰ੍ਹਾਂ ਅਸੀਂ ਖੜੇ ਰਵਾਂਗੇ ਤੇ।